ਪਿਛਲੇ ਲੰਬੇ ਸਮੇਂ ਤੋਂ ਭਾਜਪਾ ਨਾਲ ਜੁੜੇ ਐਡਵੋਕੇਟ ਸੁਧੀਰ ਕੁਮਾਰ ਸਲਵਾਨ ਨੂੰ ਭਾਜਪਾ ਨੇ ਉਹਨਾਂ ਦੀਆਂ ਸੇਵਾਵਾਂ ਨੂੰ ਮੁੱਖ ਰੱਖਦੇ ਹੋਏ ਭਾਜਪਾ ਸਪੋਰਟਸ ਸੈੱਲ ਪੰਜਾਬ ਦਾ ਕੋ ਕਨਵੀਨਰ ਨਿਯੁਕਤ ਕੀਤਾ ਹੈ। ਉਹਨਾਂ ਦੀ ਇਸ ਨਿਯੁਕਤੀ ਤੇ ਉਹਨਾਂ ਨੇ ਭਾਜਪਾ ਸੂਬਾ ਪ੍ਰਧਾਨ ਸੁਨੀਲ ਜਾਖੜ ਅਤੇ ਸੂਬਾ ਸੈੱਲ ਇੰਚਾਰਜ ਰੰਜਮ ਕਾਮਰਾ ਅਤੇ ਭਾਜਪਾ ਦੀ ਸਮੁੱਚੀ ਹਾਈ ਕਮਾਂਡ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਉਹ ਭਾਜਪਾ ਲਈ ਦਿਨ ਰਾਤ ਮਿਹਨਤ ਕਰਨਗੇ ਅਤੇ ਭਾਜਪਾ ਨੂੰ ਬੁਲੰਦੀਆਂ ਤੇ ਲਿਜਾਣ ਲਈ ਕੰਮ ਕਰਨਗੇ। ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਕੇਂਦਰ ਸਰਕਾਰ ਦੀਆਂ ਜਨ ਕਲਿਆਣਕਾਰੀ ਅਤੇ ਜਨ ਹਿਤੈਸ਼ੀ ਯੋਜਨਾਵਾਂ, ਜੋ ਕਿ ਦੇਸ਼ ਦੇ ਹਰ ਵਰਗ ਦੇ ਲੋਕਾਂ ਦੇ ਲਈ ਚਲਾਈਆਂ ਜਾ ਰਹੀਆਂ ਹਨ, ਉਹਨਾਂ ਸਭ ਯੋਜਨਾਵਾਂ ਨੂੰ ਅਤੇ ਭਾਜਪਾ ਦੀਆਂ ਨੀਤੀਆਂ, ਪ੍ਰਚਾਰ ਤੇ ਪਸਾਰ ਨੂੰ ਘਰ-ਘਰ ਪਹੁੰਚਾ ਕੇ ਲੋਕਾਂ ਨੂੰ ਲਾਮਬੰਦ ਕੀਤਾ ਜਾਵੇਗਾ। ਆਉਣ ਵਾਲੀਆਂ ਲੋਕ ਸਭਾ ਚੋਣਾਂ ਵਿੱਚ ਪੰਜਾਬ ਦੀਆਂ ਸਾਰੀਆਂ ਸੀਟਾਂ ਤੇ ਜਿੱਤ ਪ੍ਰਾਪਤ ਕਰਨ ਅਤੇ ਤੀਸਰੀ ਵਾਰ ਦੇਸ਼ ਵਿੱਚ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਹੇਠ ਸਰਕਾਰ ਬਣਾਉਣ ਵਿੱਚ ਉਹ ਵੱਡਾ ਯੋਗਦਾਨ ਪਾਉਣਗੇ। ਇਸ ਮੌਕੇ ਐਡਵੋਕੇਟ ਲਵਲੀ ਸ਼ਰਮਾ, ਭਾਜਪਾ ਲੀਗਲ ਸੈੱਲ ਜ਼ਿਲ੍ਹਾ ਪ੍ਰਧਾਨ ਐਡਵੋਕੇਟ ਮਨਿੰਦਰਜੀਤ ਸਿੰਘ ਚਾਮਕਾ, ਐਡਵੋਕੇਟ ਸਿਮਰਨ ਸਿੰਘ, ਐਡਵੋਕੇਟ ਪਾਰਸ ਰਾਹੀ, ਐਡਵੋਕੇਟ ਰਵੀ ਪ੍ਰਕਾਸ਼, ਐਡਵੋਕੇਟ ਆਸ਼ੂ ਹੰਸ, ਐਡਵੋਕੇਟ ਰਾਹੁਲ ਵੇਸ਼, ਸਾਬਕਾ ਸਪੋਰਟ ਸੈੱਲ ਜਨਰਲ ਸਕੱਤਰ ਸੰਜੀਵ ਕੁਮਾਰ, ਕੈਪਟਨ ਸਵਰਨ ਸਿੰਘ ਸੰਧੂ, ਸੋਨੂ, ਸਰਪੰਚ ਜਸਵੰਤ ਸਿੰਘ ਖਾਸਾ, ਨਰਿੰਦਰ ਗਿੱਲ, ਕਰਮਜੀਤ ਸਿੰਘ ਗਿੱਲ, ਰਾਜਬੀਰ ਸਿੰਘ, ਯੁਵਰਾਜ ਭਾਰਦਵਾਜ, ਮਨਪ੍ਰੀਤ ਸਿੰਘ, ਬਲਜਿੰਦਰ ਸਿੰਘ ਕਾਲਾ, ਨਵਜੀਤ ਸਿੰਘ ਸੰਧੂ ਨੇ ਨਵਨਿਯੁਕਤ ਐਡਵੋਕੇਟ ਸੁਧੀਰ ਸਲਵਾਨ ਨੂੰ ਸਿਰੋਪਾਉ ਪਾ ਕੇ ਲੱਡੂਆਂ ਨਾਲ ਮੂੰਹ ਮਿੱਠਾ ਕਰਵਾਇਆ।
ਮੈਨੂੰ ਭਾਜਪਾ ਵੱਲੋਂ ਅੱਜ ਪੰਜਾਬ ਸਟੇਟ ਦਾ ਕੋ ਕਨਵੀਨਰ ਸਪੋਰਟਸ ਸੈੱਲ ਦਾ ਬਣਾਇਆ ਗਿਆ। ਉਹਦੇ ਵਿੱਚ ਮੈਂ ਆਪਣੇ ਪੰਜਾਬ ਦੇ ਪ੍ਰਧਾਨ ਸ੍ਰੀ ਸੁਨੀਲ ਜਾਖੜ ਜੀ, ਸਟੇਟ ਸੈੱਲ ਦੇ ਇੰਚਾਰਜ ਰੰਜਮ ਕਾਮਰਾ ਜੀ ਦਾ ਤੇ ਸਟੇਟ ਪ੍ਰਧਾਨ ਸੰਨੀ ਸ਼ਰਮਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜਿਹੜੀ ਉਹਨਾਂ ਨੇ ਮੇਰੇ ਉੱਤੇ ਇਹ ਜ਼ਿੰਮੇਵਾਰੀ ਸੌਂਪੀ ਹੈ, ਇਹ ਮੈਂ ਤਹਿ ਦਿਲੋਂ ਨਿਭਾਵਾਂਗਾ। ਹਰ ਤਰ੍ਹਾਂ ਤਨ ਮਨ ਧਨ ਦੇ ਨਾਲ ਉਹਨਾਂ ਦੀ ਸੇਵਾ ਕਰਾਂਗਾ ਤੇ ਪਾਰਟੀ ਨੂੰ ਜਿੱਥੋਂ ਤੱਕ ਉਹਨਾਂ ਨੇ ਕਿਹਾ ਵਾ, ਉੱਥੋਂ ਤੱਕ ਪਾਰਟੀ ਦੀਆਂ ਸੀਟਾਂ ਵਧਾ ਚੜ੍ਹਾ ਕੇ ਲਿਆਵਾਂਗੇ ਤੇ ਵੋਟਾਂ ਵਿੱਚ ਅਗਾਂਹ ਆਉਣ ਵਾਲੀਆਂ ਵੋਟਾਂ ਵਿੱਚ ਜੋ ਵੱਧ ਤੋਂ ਵੱਧ ਸੀਟਾਂ ਸਾਡੀਆਂ ਹੋਣਗੀਆਂ, ਉਹ ਸਾਰੀਆਂ ਲਈਆਂ ਜਾਣਗੀਆਂ। ਤੇ ਜਿਹੜੀ ਸਮੁੱਚੀ ਟੀਮ ਜਿਨ੍ਹਾਂ ਨੇ ਅੱਜ ਮੈਨੂੰ ਸਨਮਾਨਿਤ ਕੀਤਾ ਆ, ਇਹ ਮੇਰੇ ਨਾਲ ਸਾਰੇ ਮੋਢੇ ਨਾਲ ਮੋਢਾ ਜੋੜ ਕੇ ਤੁਰਨਗੇ ਤੇ ਅਸੀਂ ਆਪਣੀ ਪਾਰਟੀ ਨੂੰ ਬੁਲੰਦੀਆਂ ਤੱਕ ਲੈ ਕੇ ਜਾਵਾਂਗੇ। ਨੌਜਵਾਨ ਪੀੜ੍ਹੀ ਨੂੰ ਸਪੋਰਟਸ ਦੇ ਜਿਹੜਾ ਜੋ ਜੋ ਸਾਡਾ ਸਪੋਰਟਸ ਸੈੱਲ ਦਾ ਕੰਮ ਆ, ਵੱਖਰੀਆਂ ਵੱਖਰੀਆਂ ਖੇਡਾਂ ਦੇ ਨਾਲ ਕੱਲ੍ਹ ਹੀ ਇੱਕ ਸਾਡੀ ਧਾਰ ਕਲਾਂ ਦੀ ਨਵਾਂ ਸਪੋਰਟਸ ਸੈੱਲ ਜਿਹੜੀ ਆਪਣੀਆਂ ਇਹ ਸਪੋਰਟਸ ਸੈੱਲ ਦੇ ਵਿੱਚ ਪਹਿਲਵਾਨ ਜਿਹੜੇ ਆਪਣੇ ਸਾਡੇ ਨਵੇਂ ਜਿਹੜੇ ਨੌਜਵਾਨ ਆ ਰਹੇ ਆ ਰੈਸਲਰ, ਉਹਨਾਂ ਵਾਸਤੇ ਉੱਥੇ ਇੱਕ ਬਣਾਇਆ ਜਾ ਰਿਹਾ ਸਟੇਡੀਅਮ, ਜਿਹੜਾ ਕਿ ਸਾਡੇ ਇੱਥੇ ਪੰਜਾਬ ਵਿੱਚ ਬਹੁਤ ਘੱਟ ਹੈਗੇ ਆ। ਪਿੱਲੋ ਜਿਹੜੀ ਹੈਗੀ ਆ, ਪਿੱਲੋ ਦੇ ਉੱਪਰ ਹੀ ਰੈਸਲਿੰਗ ਕਰਾਈ ਜਾਂਦੀ ਆ, ਉਹ ਬਣਾਉਣ ਜਾ ਰਹੇ ਆ। ਅਗਲੇ ਹਫਤੇ ਉਹਦਾ ਇਨੋਗ੍ਰੇਸ਼ਨ ਕਰ ਰਹੇ ਆ। ਸਾਡੀ ਪੂਰੀ ਟੀਮ ਉੱਥੇ ਜਾ ਰਹੀ ਹੈ। ਹੋਰ ਵੀ ਜਿੱਥੇ ਜਿੱਥੇ ਵੀ ਸਪੋਰਟ ਦਾ ਜਿਹੜਾ ਵੀ ਅੱਜ ਵੀ ਦੋ ਤਿੰਨ ਹੋਰ ਪਹਿਲਵਾਨ ਜਿਹੜੇ ਆ, ਜਿਨ੍ਹਾਂ ਨੂੰ ਮੌਕਾ ਨਹੀਂ ਮਿਲਦਾ ਪਿਆ, ਉਹ ਅੱਜ ਜਾ ਕੇ ਮਿਲੇ ਆ। ਉਹਨਾਂ ਨੂੰ ਆਪਣੀ ਟੀਮ ਦੇ ਨਾਲ ਮਿਲਾ ਕੇ ਤੇ ਅੱਗੇ ਲਿਆਂਦਾ ਜਾਊਗਾ ਤੇ ਪੰਜਾਬ ਦੀ ਜਿਹੜੀ ਆ ਨੌਜਵਾਨ ਪੀੜ੍ਹੀ ਆ, ਨਸ਼ੇ ਤੋਂ ਪਰੇ ਲੈ ਜਾ ਕੇ ਤੇ ਸਪੋਰਟਸ ਵੱਲ ਲੈ ਕੇ ਜਾਇਆ ਜਾਊਗਾ।
ਉਹਨਾਂ ਬਾਰੇ ਮੈਂ ਗੱਲ ਕਰ ਰਿਹਾ। ਸਵੇਰੇ ਜਿਹੜੇ ਮੈਨੂੰ ਦੋ ਪਹਿਲਵਾਨ ਮਿਲ ਕੇ ਗਏ ਆ, ਉਹ ਥੋੜ੍ਹੇ ਆਰਥਿਕ ਪੱਖੋਂ ਕਮਜ਼ੋਰ ਸੀ ਤੇ ਉਹਨਾਂ ਨੂੰ ਨਾਲ ਲਿਜਾ ਕੇ ਆਪਣੇ ਸਟੇਟ ਦੇ ਪ੍ਰਧਾਨ ਨਾਲ ਮਿਲਾਵਾਂਗਾ ਅਗਲੇ ਹਫਤੇ, ਜਦੋਂ ਉਹਨਾਂ ਦੀ ਮੀਟਿੰਗ ਅੰਮ੍ਰਿਤਸਰ ਹੋ ਰਹੀ ਹੈ, ਤੇ ਉਹਨਾਂ ਨੂੰ ਫਿਰ ਨਾਲ ਜੋ ਜੋ ਉਹਨਾਂ ਦੀਆਂ ਸਹਾਇਤਾ ਜਿਹੜੀ ਸਾਡੀ ਪਾਰਟੀ ਕਰ ਸਕਦੀ ਹੋਊਗੀ, ਉਹ ਤਹਿ ਦਿਲੋਂ ਨਾਲ ਜੁੜ ਕੇ ਕਰਾਇਆ ਜਾਊਗਾ ਉਹਨਾਂ ਦਾ ਕੰਮ। ਉਹ ਪੂਰਾ ਉਹ ਕਨਫਰਮ ਹੈ ਜੀ, ਚਾਰ ਸੌ ਤੋਂ ਪਲੱਸ ਸੀਟਾਂ ਜਿਹੜੀਆਂ ਸਾਡੀਆਂ ਪੂਰੀਆਂ ਦੀਆਂ ਪੂਰੀਆਂ ਚਾਰ ਸੌ ਸੀਟਾਂ ਸਾਡੀਆਂ ਆਉਣੀਆਂ ਆ, ਕੋਈ ਉਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ ਜੀ। ਹਰ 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 ਬੱਚਾ ਬੱਚਾ ਤੇ ਹਰ ਜਿਹੜੀ ਘਰ ਘਰ ਆ ਜਿਹੜਾ ਭਾਜਪਾ ਨਾਲ ਜੁੜਿਆ ਹੋਇਆ ਜੀ। ਕੋਈ ਵੀ ਬੰਦਾ ਇਹੋ ਜਿਹਾ ਜਿਹੜਾ ਭਾਜਪਾ ਦੇ ਨਾਲ ਨਹੀਂ ਜੁੜਨਾ ਚਾਹੁੰਦਾ।
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਐਡਵੋਕੇਟ ਲਵਲੀ ਸ਼ਰਮਾ, ਮੈਂ ਜੋ ਕਿ ਪਹਿਲਾਂ ਪੰਜਾਬ ਦੇ ਲੀਗਲ ਸੈੱਲ ਦਾ ਸਟੇਟ ਦਾ ਐਗਜ਼ੈਕਟਿਵ ਮੈਂਬਰ, ਪਲੱਸ ਜਿੰਨੇ ਵੀ ਅਹੁਦੇ ਜਿਹੜੇ ਜਿੱਦਾਂ ਸਟੂਡੈਂਟ ਦਾ ਜ਼ਿਲ੍ਹਾ ਪ੍ਰਧਾਨ, ਲੀਗ, ਉਸ ਤੋਂ ਬਾਅਦ ਜਿਹੜਾ ਯੂਥ ਦਾ ਡਿਸਟ੍ਰਿਕਟ ਪ੍ਰਧਾਨ ਮੈਂ ਰਹਿ ਚੁੱਕਾ ਜੀ। ਤੇ ਅੱਜ ਮੈਨੂੰ ਬਹੁਤ ਖੁਸ਼ੀ ਹੈ ਜੀ, ਸਾਡੀ ਜਿਹੜੀ ਟੀਮ ਹੈ, ਸਾਡਾ ਜਿਹੜਾ ਪਰਿਵਾਰ ਹੈ ਮੋਦੀ ਦਾ ਪਰਿਵਾਰ, ਉਹਦੇ ਵਿੱਚ ਅੱਜ ਵਾਧਾ ਹੋਇਆ, ਕਿਉਂਕਿ ਸੁਧੀਰ ਜੀ ਜਿਹੜੇ ਹੈਗੇ ਬੜੇ ਕਰਮੱਠ ਹੈਗੇ ਨੇ ਨੇਤਾ, ਇਹ ਬਹੁਤ ਮਿਹਨਤ ਕਰਨ ਵਾਲੇ ਨੇ। ਇਹ ਆਉਣ ਵਾਲੇ ਸਮੇਂ 'ਚ ਸਾਨੂੰ ਪੂਰੀ ਉਮੀਦ ਹੈ ਜਿਹੜਾ ਚਾਰ ਸੌ ਪਾਰ ਦਾ ਲਕਸ਼ ਅਸੀਂ ਲੈ ਕੇ ਚੱਲਦੇ ਹਾਂ, ਉਹਦੇ ਵਿੱਚ ਸਾਡਾ ਵੱਧ ਤੋਂ ਵੱਧ ਯੋਗਦਾਨ ਇਹ ਕਰਨਗੇ ਤੇ ਅਸੀਂ ਉਹ ਲਕਸ਼ ਨੂੰ ਜਿੰਨੀ ਜਲਦੀ ਹੋ ਸਕੇ ਉਹਦੀ ਪ੍ਰਾਪਤੀ ਕਰਾਂਗੇ ਜੀ।
ਸਰ, ਫਸਟ ਆਫ ਆਲ ਮੇਰਾ ਨਾਮ ਐਡਵੋਕੇਟ ਮਨਿੰਦਰਜੀਤ ਸਿੰਘ ਝਾਮਕਾ ਹੈ ਔਰ ਸੁਧੀਰ ਸਲਵਾਨ ਜੀ ਮੇਰੇ ਸੀਨੀਅਰ ਵੀ ਨੇ ਔਰ ਇਹਨਾਂ ਦੀ ਜਿਹੜੀ ਨਿਯੁਕਤੀ ਹੋਈ ਆ ਸਪੋਰਟਸ ਸੈੱਲ ਦੇ ਵਿੱਚ ਬਤੌਰ ਕਨਵੀਨਰ ਪੰਜਾਬ, ਅਸੀਂ ਉਹ ਨਿਯੁਕਤੀ ਤੋਂ ਬਾਅਦ ਹਾਈ ਕਮਾਂਡ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਬਹੁਤ ਜ਼ਿਆਦਾ ਖੁਸ਼ ਹਾਂ। ਮਤਲਬ ਇੰਨੀ ਖੁਸ਼ੀ ਆ ਕਿ ਅਸੀਂ ਬਿਆਨ ਵੀ ਨਹੀਂ ਕਰ ਸਕਦੇ। ਔਰ ਬੜੇ ਕੰਮ ਕਰਨ ਵਾਲੇ ਇਨਸਾਨ ਨੇ, ਮਿਹਨਤੀ ਨੇ, ਜੋ ਵੀ ਜ਼ਿੰਮੇਵਾਰੀ ਹਾਈ ਕਮਾਂਡ ਨੇ ਇਹਨਾਂ ਨੂੰ ਦਿੱਤੀ ਆ, ਉਹ ਤਹਿ ਦਿਲੋਂ ਨਿਭਾਉਣਗੇ।
ਜੋ ਮੇਰਾ ਨਾਮ ਹੈ ਆਨਰੇਰੀ ਕੈਪਟਨ ਸਵਰਨ ਸਿੰਘ ਸੰਧੂ। ਜੋ ਮੋਦੀ ਸਾਹਿਬ ਨੇ ਸਾਡੇ ਆਰਮੀ ਵਾਸਤੇ ਕੀਤਾ ਹੈ, ਬਹੁਤ ਕੁਛ ਜ਼ਿਆਦਾ ਕੀਤਾ ਹੋਇਆ ਹੈ। ਉਸ ਤੋਂ ਬਾਅਦ ਜੋ ਸਾਡੇ ਐਡਵੋਕੇਟ ਸੁਧੀਰ ਸਾਹਿਬ ਕੁਮਾਰ ਸਲਵਾਨ ਸਾਹਿਬ ਨੂੰ ਜ਼ਿੰਮੇਵਾਰੀ ਦਿੱਤੀ ਹੋਈ ਆ, ਉਹ ਤਹਿ ਦਿਲੋਂ ਸੇ ਨਿਭਾਉਣਗੇ ਔਰ ਮਿਹਨਤੀ ਇਨਸਾਨ ਹੈ। ਇਹਨਾਂ ਦੇ ਨਾਲ ਅਸੀਂ ਮੋਢਾ ਲਾ ਕੇ ਜੋ ਵੀ ਇਹ ਸਾਨੂੰ ਹੁਕਮ ਦੇਣਗੇ, ਅਸੀਂ ਇਹਨਾਂ ਦੇ ਨਾਲ ਉਹ ਕੰਮ ਕਰਾਂਗੇ।